ਸਾਨੂੰ ਉੱਥੇ ਦੀ ਟੈਕਨੋਲੋਜੀ ਆ ਅਸੀਂ ਭਾਰਤ ਵਿੱਚ ਲੈ ਕੇ ਆਣੀ ਹੈ, ਪਰ ਭਾਰਤ ਦਾ ਜਿਹੜਾ ਟੈਲੈਂਟ ਹੈਗਾ ਉਹ ਜਪਾਨ ਨੂੰ ਅਸੀਂ ਦੇਣਾ ਹੈ। ਇੱਕੀ ਸਮਝੌਤੇ ਹੋਏ ਆ ਜਿਹੜੇ ਭਾਰਤ ਤੇ ਜਪਾਨ ਦੇ ਵਿੱਚ।
ਅੱਛਾ।
ਅਠਾਹਠ ਬਿਲੀਅਨ ਦੀ ਇਨਵੈਸਟਮੈਂਟ ਜਿਹੜੀ ਆ ਜਪਾਨ ਭਾਰਤ ਵਿੱਚ ਕਰਨ ਵਾਸਤੇ ਉਹਨਾਂ ਨੇ ਐਗਰੀਮੈਂਟ ਕੀਤਾ।
ਬਾਤ ਕਰਨੀ।
ਮਿਲ ਕੇ ਟੈਕਨੋਲੋਜੀ ਤੇ ਰਿਸਰਚ ਤੇ ਅੱਗੇ ਕੰਮ ਕਰਨਾ ਹੈ, ਐਜੂਕੇਸ਼ਨ ਇੰਸਟੀਟਿਊਸ਼ਨ ਮਿਲ ਕੇ ਕੰਮ ਕਰਨਗੀਆਂ, ਔਰ ਭਾਸ਼ਾ ਤੇ ਕੰਮ ਕਰਨਾ।
ਹੂੰ।
ਜਪਾਨ ਦੇ ਵਿੱਚ ਤੁਹਾਨੂੰ ਜਿੱਥੇ ਵੀ ਜਾਣਾ, ਤੁਹਾਡੇ ਨਾਲ ਟਰਾਂਸਲੇਟਰ ਚਾਹੀਦਾ, ਕਿਉਂਕਿ ਉਹ ਇੰਗਲਿਸ਼ ਆਉਂਦੀ ਹੋਣ ਦੇ ਬਾਵਜੂਦ ਵੀ ਉਹ ਜਾਪਾਨੀ 'ਚ ਗੱਲ ਕਰਦੇ ਔਰ ਸਾਡੇ ਲੋਕ ਜਾਪਾਨੀ ਸਿੱਖਣਗੇ। ਫੈਕਲਟੀ ਐਕਸਚੇਂਜ ਹੈ, ਸਟੂਡੈਂਟ ਐਕਸਚੇਂਜ ਹੈ ਔਰ ਜੁਆਇੰਟ ਪ੍ਰੋਜੈਕਟਸ ਹੈਗੇ ਨੇ, ਮਿਲ ਕੇ ਅਸੀਂ ਕੰਮ ਕਰ। ਬੱਲੀ ਜੀ, ਟ੍ਰੇਨ ਦੇ ਚੱਲਣ ਤੇ ਔਰ ਸਮੇਂ ਆਖਰੀ ਸਥਾਨ ਤੇ ਪਹੁੰਚਣ ਦੇ ਸਮੇਂ ਦੇ ਵਿੱਚ ਅੱਧੇ ਮਿੰਟ ਦਾ ਵੀ ਫਰਕ ਨਹੀਂ ਹੈ। ਜਦੋਂ ਉਹ ਪਰਮਾਣੂ ਬੰਬ ਗਿਰਦਾ ਉੱਥੇ, ਉਸ ਵੇਲੇ ਸ਼ਹਿਰ ਦੇ ਵਿੱਚ ਕਿਹੜੀ ਟ੍ਰੇਨ ਕਿੱਥੇ ਚੱਲ ਰਹੀ ਸੀ, ਕਿਵੇਂ ਜਨਜੀਵਨ ਉਸ ਐਗਜ਼ੈਕਟਲੀ ਉਹ ਤੁਹਾਨੂੰ ਉੱਥੇ ਡਿਸਪਲੇ ਹੁੰਦਾ, ਔਰ ਜਦੋਂ ਬੰਬ ਆਉਂਦਾ ਵੀ ਦਿਖਦਾ।
ਅੱਛਾ। ਅੱਛਾ, ਪੂਰਾ ਪੂਰਾ ਸੀਨ। ਹੂੰ।
ਉਹਨਾਂ ਨੇ ਸੀਨ ਕ੍ਰੀਏਟ ਕੀਤਾ ਹੋਇਆ, ਵਿਜ਼ੂਅਲ ਬਣਾਇਆ ਹੋਇਆ, ਔਰ ਬਹੁਤ ਵੱਡਾ ਅਰੀਨਾ ਜਿਹੜਾ ਹੈ ਉਸ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਕਿਵੇਂ ਉਹ ਮੰਜ਼ਰ ਜਿਹੜਾ ਇੱਕ ਲੱਖ ਚਾਲੀ ਹਜ਼ਾਰ ਲੋਕ ਪਲਾਂ ਦੇ ਵਿੱਚ, ਬੱਲੀ ਜੀ, ਉਹ ਇਸ ਦੁਨੀਆ ਤੋਂ ਰੁਖਸਤ ਹੋ ਗਏ, ਕਿਉਂਕਿ ਉਹਦਾ ਪ੍ਰਭਾਵ ਹੁਣ ਤੱਕ ਵੀ ਜਿਹੜਾ ਹੈਗਾ, ਮਤਲਬ ਨਸਲਾਂ ਤੇ ਪ੍ਰਭਾਵ ਉਹਦਾ।
ਅੱਛਾ, ਵੀਡੀਓ ਵਿਜ਼ੂਅਲ ਬਣਾਇਆ ਹੋਇਆ। ਅੱਛਾ। ਹੂੰ। ਇੱਕੋ ਵਾਰੀ ਵਾਲਾ। ਹੂੰ ਹੂੰ। ਹੁਣ ਤੱਕ ਵੀ ਹੈ ਨਾ।
ਕਲਚਰਲ ਡਿਪਲੋਮੇਸੀ ਦੀ ਜਿਹੜੀ ਇੱਕ ਇੱਕ ਕਹਿ ਲਓ ਕਿ ਮੇਨ ਮੁੱਦਾ ਮੈਂ ਸ਼ਾਮਲ ਕਰਾਇਆ ਉਸ ਦੇ ਵਿੱਚ, ਫਾਰਮਲੀ ਫਾਰਮਲੀ ਸ਼ਾਮਲ ਕੀਤਾ ਸਟੱਡੀ ਦੇ।
ਇਨਫਾਰਮਲੀ ਸ਼ਾਮਿਲ ਕੀਤਾ ਪਹਿਲੀ ਵਾਰੀ। ਜਪਾਨ ਜਪਾਨ ਦਾ ਨਾਂ ਸਾਹਮਣੇ ਆਉਂਦੇ ਹੀ, ਜਪਾਨ ਦਾ ਨਾਂ ਲੈਂਦੇ ਹੀ ਇੱਕ ਸਾਡੇ ਸਾਹਮਣੇ ਇੱਕ ਨਕਸ਼ਾ ਬਣਦਾ ਹੈ ਕਿ ਟੈਕਨੋਲੋਜੀ 'ਚ, ਆਟੋ 'ਚ, ਆਟੋ ਮੈਨੂਫੈਕਚਰਿੰਗ ਦੇ ਮਾਮਲੇ ਵਿੱਚ, ਇਲੈਕਟ੍ਰੋਨਿਕਸ ਦੇ ਮਾਮਲੇ ਵਿੱਚ ਇੱਕ ਬਹੁਤ ਹੀ ਵਿਕਸਿਤ ਤੇ ਡਿਵੈਲਪਡ ਤੇ ਦੁਨੀਆ ਤੋਂ ਅੱਗੇ ਚੱਲ ਰਿਹਾ ਮੁਲਕ, ਇਸ ਤਰ੍ਹਾਂ ਦਾ ਨਕਸ਼ਾ ਬਣਦਾ ਹੈ। ਪਿਛਲੇ ਸਮੇਂ 'ਚ, ਪਿਛਲੇ ਕੁਝ ਸਮੇਂ ਦੌਰਾਨ ਇੰਡੀਆ ਤੇ ਜਪਾਨ ਦੇ ਜਿਹੜੇ ਰਿਲੇਸ਼ਨਸ ਨੇ, ਵੈਸੇ ਤਾਂ ਪਹਿਲਾਂ ਹੀ ਅੱਛੇ ਰਹੇ ਨੇ, ਪਰ ਉਹਨਾਂ 'ਚ ਇੱਕ ਖਾਸ ਉਭਾਰ ਦੇਖਣ ਨੂੰ ਮਿਲ ਰਿਹਾ। ਇੰਡੀਆ, ਭਾਰਤ ਤੇ ਜਪਾਨ ਦੇ ਆਪਸੀ ਕੋਆਪਰੇਸ਼ਨ, ਇੰਟਰੈਕਸ਼ਨ, ਰਿਲੇਸ਼ਨਸ, ਆਵਾਜਾਈ ਪੱਖੋਂ ਇੱਕ ਨਵੀਂ ਕਿਸਮ ਦਾ ਐਨਰਜੀ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਪਿਛਲੇ ਸਮੇਂ 'ਚ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜਾ ਕੇ ਆਏ ਨੇ ਤੇ ਨਾਇਬ ਸਿੰਘ ਸੈਣੀ ਜਿਹੜੇ ਹਰਿਆਣਾ ਦੇ ਸੀ ਐਮ ਨੇ, ਉਹ ਵੀ ਹੁਣੇ ਜਾ ਕੇ ਆਏ ਨੇ। ਉਹਨੇ ਐਮਓਯੂ ਵੀ ਕੀਤੇ ਨੇ, ਇਨਵੈਸਟਮੈਂਟ ਦੀਆਂ ਗੱਲਾਂ ਵੀ ਹੋਈਆਂ। ਤੇ ਇਸ ਦੇ ਨਾਲ ਹੀ ਐਜੂਕੇਸ਼ਨ ਫੀਲਡ ਦੇ ਵਿੱਚ, ਐਜੂਕੇਸ਼ਨ ਤੇ ਰਿਸਰਚ ਦੇ ਫੀਲਡ ਵਿੱਚ ਵੀ ਦੋਵਾਂ ਮੁਲਕਾਂ ਦੇ ਵਿੱਚ ਵਿਚਕਾਰ ਜਿਹੜਾ ਸ਼ੁਰੂ ਹੋਇਆ ਆਦਾਨ ਪ੍ਰਦਾਨ, ਉਹਦੇ 'ਚ ਇੱਕ ਚੰਡੀਗੜ੍ਹ ਯੂਨੀਵਰਸਿਟੀ ਨੇ ਵੀ ਪਹਿਲ ਕੀਤੀ ਹੈ ਜਪਾਨ ਦੇ ਨਾਲ ਆਦਾਨ ਪ੍ਰਦਾਨ ਕਰਨ ਲਈ। ਤੇ ਸੋ ਇਸ ਸਾਰੇ ਜਿਹੜਾ ਇਸ ਵੇਲੇ ਮਾਹੌਲ ਬਣਿਆ, ਉਸ ਬਾਰੇ ਚਰਚਾ ਕਰਨੀ ਮੈਨੂੰ ਲੱਗਦਾ ਜ਼ਰੂਰੀ ਹੈ ਕਿ ਜਪਾਨ ਦੇ ਇੰਡੀਆ ਦੇ ਰਿਲੇਸ਼ਨ ਬਾਰੇ। ਤੇ ਸਾਡੇ ਨਾਲ ਇਸ ਵੇਲੇ ਨੇ SatnamSinghSandhu, ਜਿਹੜੇ ਕਿ ਰਾਜ ਸਭਾ ਮੈਂਬਰ ਨੇ ਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਨੇ। ਹੁਣ ਤਾਂ ਲਖਨਊ ਯੂਨੀਵਰਸਿਟੀ ਦੇ ਵੀ ਹੋ ਗਏ, ਲਖਨਊ ਵੀ ਯੂਨੀਵਰਸਿਟੀ ਬਣਾ ਲਈ ਇਹਨਾਂ ਨੇ ਕੈਂਪਸ। ਤੇ ਇਹਨਾਂ ਤੋਂ ਜਾਣਾਂਗੇ ਕਿ ਜਪਾਨ ਨਾਲ ਜਿਹੜੇ ਇਸ ਵੇਲੇ ਜਿਹੜੇ ਉਭਾਰ ਆਇਆ ਜਾਂ ਵੱਧ ਵਧੇ ਆ ਰਿਲੇਸ਼ਨਸ, ਉਹਨਾਂ ਦਾ ਕੀ ਮੀਨਿੰਗ ਹੈ ਤੇ ਅੱਗੇ ਨੂੰ ਕਿਸ ਤਰ੍ਹਾਂ ਦਾ ਰੋਡ ਮੈਪ। ਸਤਨਾਮ ਜੀ, ਸਵਾਗਤ ਹੈ।
ਧੰਨਵਾਦ ਬੱਲੀ ਜੀ, ਔਰ ਧੰਨਵਾਦ ਤੁਹਾਡਾ, ਤੁਸੀਂ ਹਮੇਸ਼ਾ ਹੀ ਬਹੁਤ ਨਵੇਂ ਵਿਸ਼ਿਆਂ ਤੇ ਔਰ ਜਿਹੜੇ ਬਹੁਤ ਹੀ ਮਹੱਤਵਪੂਰਨ ਵਿਸ਼ੇ ਹੈ ਉਹਨਾਂ ਨੂੰ ਤੁਸੀਂ ਚਰਚਾ ਸ਼ੁਰੂ ਕਰਦੇ ਹੋ। ਜਪਾਨ ਇੱਕ ਸਾਡਾ ਪੁਰਾਣਾ ਮਿੱਤਰ ਦੇਸ਼ ਹੈ ਭਾਰਤ ਦਾ, ਔਰ ਉਹ ਮਿੱਤਰਤਾ ਇੱਕ ਨਵੇਂ ਦੌਰ ਦੇ ਵਿੱਚ ਪ੍ਰਵੇਸ਼ ਕਰਨ ਜਾ ਰਹੀ ਹੈ।
ਹੂੰ
ਔਰ ਤੁਹਾਡੀ ਇਸ ਚਰਚਾ ਦੇ ਵਿੱਚ ਜਿਹੜੀ ਮੇਰੇ ਕੋਲ ਜਾਣਕਾਰੀ ਹੈ, ਕਿਉਂਕਿ ਮੈਂ ਹੁਣੇ ਹੀ ਜਪਾਨ ਦੇ ਵਿੱਚੋਂ ਹੋ ਕੇ ਆਇਆ, ਮੈਂ ਇੱਕ ਡੈਲੀਗੇਸ਼ਨ ਦੇ ਨਾਲ ਉੱਥੇ ਗਿਆ ਸੀ
ਹੂੰ ਮੈਨੂੰ ਮੇਰੀ ਪ੍ਰੋਵੋਕੇਸ਼ਨ ਹੀ ਤਾਂ ਹੋਈ ਹੈ ਵੀ ਤੁਸੀਂ ਪਿਛਲੇ ਸਮੇਂ 'ਚ ਕਈ ਚੱਕਰ ਲਾਏ ਜਪਾਨ ਦੇ, ਮੈਨੂੰ ਪਤਾ ਲੱਗਿਆ।
ਜੀ, ਕਿਉਂਕਿ ਜਪਾਨ ਤੇ ਭਾਰਤ ਜਿਹੜੇ ਰਿਸ਼ਤੇ ਆ ਉਹ ਇੱਕ ਨਵੇਂ ਦੌਰ ਵਿੱਚ ਸ਼ਾਮਲ ਹੋ ਰਹੇ ਆ।
ਹਾਂਜੀ,
ਰੀਸੈਂਟਲੀ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਜਪਾਨ ਦੌਰੇ ਤੇ ਜਦੋਂ ਗਏ ਸੀ, ਬੱਲੀ ਜੀ, ਇੱਕੀ ਸਮਝੌਤੇ ਹੋਏ ਆ ਜਿਹੜੇ ਭਾਰਤ ਤੇ ਜਪਾਨ ਦਰਮਿਆਨ
ਅੱਛਾ, ਪੀਐਮ ਦੀ ਫੇਰੀ ਤਰ੍ਹਾਂ
ਪੀਐਮ ਦੀ ਫੇਰੀ ਦੇ ਦੌਰਾਨ, ਔਰ ਬਹੁਤ ਹੀ ਮਹੱਤਵਪੂਰਨ ਫੈਸਲੇ ਹੋਏ।
ਹੂੰ
ਔਰ ਇਹਨਾਂ ਵਿੱਚੋਂ ਇੱਕ ਸਭ ਤੋਂ ਵੱਡਾ ਮਹੱਤਵਪੂਰਨ ਫੈਸਲਾ ਹੈ ਕਿ ਅਠਾਹਠ ਬਿਲੀਅਨ ਦੀ ਇਨਵੈਸਟਮੈਂਟ ਜਿਹੜੀ ਆ ਜਪਾਨ ਭਾਰਤ ਵਿੱਚ ਕਰਨ ਵਾਸਤੇ ਉਹਨਾਂ ਨੇ ਐਗਰੀਮੈਂਟ ਕੀਤਾ।
ਬਸ ਹਾਂਜੀ
ਆਉਣ ਵਾਲੇ ਪੰਜ ਤੋਂ ਦਸ ਸਾਲਾਂ ਦੇ ਵਿੱਚ ਇਹ ਇਨਵੈਸਟਮੈਂਟ ਜਿਹੜੀਆਂ ਨੇ ਹੋਣਗੀਆਂ।
ਹਾਂਜੀ
ਫਿਰ ਇੱਕ ਬਹੁਤ ਵੱਡਾ ਫੈਸਲਾ ਹੋਇਆ ਹੈਗਾ ਜਿਹੜੇ ਸਾਡੇ ਹਿਊਮਨ ਰਿਸੋਰਸ ਨੂੰ ਲੈ ਕੇ ਕਿ ਪੰਜ ਲੱਖ ਜਿਹੜੇ ਸਾਡੇ ਭਾਰਤ ਦੇ ਪ੍ਰੋਫੈਸ਼ਨਲ ਹੈਗੇ ਨੇ ਜਾਂ ਸਾਡੇ ਨੌਜਵਾਨ ਨੇ, ਸਾਡੇ ਰਿਸਰਚਰ ਨੇ, ਉਹਨਾਂ ਦਾ ਜਿਹੜਾ ਪ੍ਰਵਾਸ ਹੈ ਜਾਂ ਉਹਨਾਂ ਦਾ ਜਿਹੜਾ ਇੱਕ ਮੌਕਾ ਹੈਗਾ ਜਪਾਨ ਦੇ ਨਾਲ।
ਹੂੰ
ਜਪਾਨ ਦੇ ਵਿੱਚ ਕੀ ਹੈ ਕਿ ਲੋਕ ਜ਼ਿਆਦਾ ਉਮਰਾਂ ਬਹੁਤ ਲੰਮੀਆਂ ਉੱਥੇ, ਸੌ ਸੌ ਸਾਲ ਤੇ। ਉੱਥੇ ਜਪਾਨ ਦੇ ਵਿੱਚ ਬਜ਼ੁਰਗ ਲੋਕ ਜ਼ਿਆਦਾ ਹੋ ਗਏ, ਯੰਗ ਘੱਟ ਗਏ।
ਯੰਗ ਘਟ ਗਏ, ਹੂੰ
ਜਪਾਨ ਦੇ ਕੋਲੇ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ, ਟੈਲੈਂਟ ਸਾਡੇ ਕੋਲੇ ਹੈ। ਤੇ ਪ੍ਰਧਾਨ ਮੰਤਰੀ ਜੀ ਨੇ ਉਸ ਦੌਰੇ ਦੇ ਦੌਰਾਨ ਇਹ ਗੱਲ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਵੀ ਕੀਤਾ ਸੀ ਕਿ ਜਦੋਂ ਜਪਾਨ ਦੀ ਟੈਕਨੋਲੋਜੀ ਤੇ ਸਾਡਾ ਟੈਲੈਂਟ ਮਿਲੇਗਾ ਹਾਂ, ਉਸ ਵੇਲੇ ਨਵੀਆਂ ਸੰਭਾਵਨਾਵਾਂ ਜਿਹੜੀਆਂ ਨੇ ਉਹ ਪੈਦਾ ਹੋਣਗੀਆਂ ਔਰ ਦੋਨੋਂ ਦੇਸ਼ਾਂ ਦੇ ਹਿੱਤ ਦੇ ਵਿੱਚ ਹੈ।
ਹਿਊਮਨ ਰਿਸੋਰਸ। ਹੂੰ।
ਔਰ ਮੈਂ ਸਮਝਦਾ ਕਿ ਪੰਜ ਲੱਖ ਭਾਰਤੀ ਅਗਰ ਜਪਾਨ ਦੇ ਇੱਕ ਟੈਕਨੋਲੋਜੀ ਨਾਲ ਮਿਲ ਕੇ ਅੱਗੇ ਕੰਮ ਸ਼ੁਰੂ ਕਰਦੇ ਆ ਤੇ ਪੂਰੀ ਦੁਨੀਆ ਦੇ ਵਾਸਤੇ ਇੱਕ ਨਵੀਂ ਮਿਸਾਲ ਪੈਦਾ।
ਮਿਲ ਕੇ ਦਾ ਮਤਲਬ ਵੀ ਉੱਥੇ ਜਾ ਕੇ ਜਾਂ ਐਕਸਚੇਂਜ ਰਾਹੀਂ ਕੋਈ?
ਨਹੀਂ, ਉੱਥੇ ਜਾ ਕੇ, ਉੱਥੇ ਜਾ ਕੇ, ਉੱਥੇ ਜਾ ਕੇ ਐਕਸਚੇਂਜ ਹੈ ਜਿਹਦੇ ਵਿੱਚੋਂ ਪੰਜਾਹ ਹਜ਼ਾਰ ਨੂੰ, ਬਿਲਕੁਲ ਪੰਜਾਹ ਹਜ਼ਾਰ ਦਾ ਪਹਿਲਾ ਟਾਰਗੇਟ ਰੱਖਿਆ ਗਿਆ ਔਰ ਉਸ ਦੇ ਵਿੱਚੋਂ ਤਿੰਨ ਸੌ ਜਿਹੜੇ ਰਿਸਰਚਰ ਹੈਗੇ ਨੇ, ਜਿਹੜੇ ਸਾਇੰਟਿਸਟ ਹੈ, ਉਹ ਜਾ ਚੁੱਕੇ।
ਸ਼ਿਪ? ਅੱਛਾ, ਜਾ ਕੇ। ਅੱਛਾ ਅੱਛਾ, ਫਿਜ਼ੀਕਲੀ ਵੀ ਜਾ ਕੇ ਮਤਲਬ। ਹੂੰ। ਅੱਛਾ।
ਮਤਲਬ ਇੱਕ ਰਿਸਰਚਰ ਦੀ ਗਿਣਤੀ ਤਿੰਨ ਸੌ ਬਹੁਤ ਮਹੱਤਵਪੂਰਨ ਹੈ, ਬਾਕੀ ਕਾਮਿਆਂ ਦੀ, ਪ੍ਰੋਫੈਸ਼ਨਲ ਦੀ ਗਿਣਤੀ ਜ਼ਿਆਦਾ ਹੋ ਸਕਦੀ ਹੈ।
ਹੂੰ। ਹਾਂ, ਉਹ ਰਿਸਰਚਰ।
ਤੇ ਉੱਥੇ ਹੁਣ ਤੱਕ ਸਾਡੇ ਪੰਜਾਹ ਹਜ਼ਾਰ ਟੋਟਲ ਹੈ।
ਅੱਛਾ, ਵੈਸੇ ਇੰਡੀਅਨ ਕਿੰਨੀ ਕੁ ਪੋਪੂਲੇਸ਼ਨ ਉੱਥੇ?
ਮੈਂ ਉੱਥੇ ਜਦੋਂ ਗਿਆ, ਮੈਂ ਸਾਰੇ ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਦੇ ਆਸ-ਪਾਸੇ, ਪੰਜਾਹ ਜਾਂ ਇਕਵੰਜਾ ਹਜ਼ਾਰ ਦੇ ਕਰੀਬ ਹੈ। ਮੈਂ ਉੱਥੇ ਜਿਹੜੇ ਅੰਕੜੇ ਜਿਹੜੇ ਸਾਹਮਣੇ ਪੜ੍ਹਿਆ ਔਰ ਬੜਾ ਅਹਿਮ ਯੋਗਦਾਨ।
ਹੂੰ
ਫਿਰ ਤੁਸੀਂ ਇੱਕੀ ਸਮਝੌਤਿਆਂ ਦੇ ਵਿੱਚ ਇੱਕ ਸਮਝੌਤਾ ਇਨਵੈਸਟਮੈਂਟ ਦਾ ਅਠਾਸਠ ਬਿਲੀਅਨ ਦਾ, ਇੱਕ ਸਮਝੌਤਾ ਪੰਜ ਲੱਖ ਹਿਊਮਨ ਰਿਸੋਰਸ ਦਾ, ਇੱਕ ਸਮਝੌਤਾ ਜਿਹੜਾ ਹੋਰ ਹੈਗਾ ਕਿ ਅਸੀਂ ਮਿਲ ਕੇ ਟੈਕਨੋਲੋਜੀ ਤੇ ਰਿਸਰਚ ਤੇ ਅੱਗੇ ਕੰਮ ਕਰਨਾ ਹੈ, ਐਜੂਕੇਸ਼ਨ ਇੰਸਟੀਟਿਊਸ਼ਨ ਮਿਲ ਕੇ ਕੰਮ ਕਰਨਗੀਆਂ ਔਰ ਭਾਸ਼ਾ ਤੇ ਕੰਮ ਕਰਨਾ, ਕਿਉਂਕਿ ਜਾਪਾਨੀ ਦੀ ਜਿਹੜੀ ਇੱਕ ਹੋਰ ਉਹਨਾਂ ਦੀ ਜਿਹੜੀ ਚੁਣੌਤੀ ਹੈ ਉਹ ਹੈਗੀ ਹੈ ਕਿ ਦੇਖੋ, ਇੱਕ ਤਾਂ ਸਿੱਖਣ ਵਾਲੇ ਵੀ ਬੰਦੇ ਸੀ, ਅਸੀਂ ਪੰਜਾਬੀ ਹਾਂ, ਅਸੀਂ ਆਪਣੀ ਭਾਸ਼ਾ ਪ੍ਰਤੀ ਬਹੁਤ ਇੱਕ ਕਮਿਟਮੈਂਟ ਲੈ ਕੇ ਚੱਲਦੇ ਹਾਂ, ਬੜੇ ਸੰਵੇਦਨਸ਼ੀਲ ਹਾਂ, ਲੇਕਿਨ ਜਦੋਂ ਸਾਨੂੰ ਮੌਕਾ ਮਿਲਦਾ ਹੈ ਕਿ ਕਾਰੋਬਾਰ ਵਾਸਤੇ ਅਸੀਂ ਅੰਗਰੇਜ਼ੀ ਫਟ ਸਿੱਖ ਲੈਂਦੇ ਹਾਂ, ਲੇਕਿਨ ਜਾਪਾਨ ਦੇ ਵਿੱਚ ਇਹ ਨਹੀਂ।
ਹੂੰ ਮੈਂ ਹੂੰ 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 ਇਮੋਸ਼ਨਲ। ਹੂੰ ਹੂੰ
ਜਾਪਾਨ ਦੇ ਵਿੱਚ ਤੁਹਾਨੂੰ ਜਿੱਥੇ ਵੀ ਜਾਣਾ ਤੁਹਾਡੇ ਨਾਲ ਟਰਾਂਸਲੇਟਰ ਚਾਹੀਦਾ, ਕਿਉਂਕਿ ਉਹ ਇੰਗਲਿਸ਼ ਆਉਂਦੀ ਹੋਣ ਦੇ ਬਾਵਜੂਦ ਵੀ ਉਹ ਜਾਪਾਨੀ 'ਚ ਗੱਲ ਕਰਦੇ, ਸਾਰੀ ਪੜ੍ਹਾਈ ਜਾਪਾਨੀ 'ਚ ਹੈ।
ਹੂੰ
ਇੱਥੇ ਸਾਡੇ ਬਹਾਨਾ ਬਣਾਉਂਦੇ ਆ ਜੀ ਅਸੀਂ ਕਿ ਸਾਡੀ ਤਾਂ ਇੰਜੀਨੀਅਰਿੰਗ, ਸਾਇੰਸ, ਟੈਕਨੋਲੋਜੀ ਤਾਂ ਅਸੀਂ ਕਿਵੇਂ ਪੜ੍ਹਾਈਏ ਜੀ।
ਹੂੰ ਹੂੰ
ਉੱਥੇ ਸਾਰੀ ਪੜ੍ਹਾਈ ਜਾਪਾਨੀ ਵਿੱਚ ਹੋ ਰਹੀ ਹੈ, ਉਹਨਾਂ ਦੀ ਆਪਣੀ ਭਾਸ਼ਾ ਵਿੱਚ ਹੋ ਰਹੀ ਹੈ।
ਹੂੰ
ਤੇ ਸਾਡੇ ਵਾਸਤੇ ਬਹੁਤ ਕੁਝ ਸਿੱਖਣ ਵਾਸਤੇ ਕਿ ਆਪਣੀ ਭਾਸ਼ਾ ਨੂੰ ਜਿੰਦਾ ਕਿਵੇਂ ਰੱਖਣਾ, ਆਪਣੀ ਭਾਸ਼ਾ ਨੂੰ ਮਜ਼ਬੂਤ ਕਿਵੇਂ ਕਰਨਾ, ਇਹ ਜਾਪਾਨੀ ਤੋਂ ਸਿੱਖ ਸਕਦੇ ਹਾਂ।
ਪਰ ਉਹਦੀ ਜਿਹੜੀ ਕੰਟਰਡਿਕਸ਼ਨ ਕਿਉਂ ਨਹੀਂ, ਮਤਲਬ ਉਹ ਕੋਈ ਜਾਪਾਨੀ ਨੇ, ਫਿਰ ਉਹਦਾ ਕਿਵੇਂ ਹੱਲ ਕੀ ਹੋਏਗਾ ਇੰਡੀਆ?
ਨਹੀਂ, ਹੁਣ ਹੱਲ ਇਹ ਹੈ ਕਿ ਅੰਗਰੇਜ਼ੀ ਜਿਹੜੀ ਹੈਗੀ ਆ ਉਹ ਭਾਸ਼ਾ ਜਿਹੜੀ ਕੰਮਕਾਜੀ ਭਾਸ਼ਾ ਦੇ ਤੌਰ ਤੇ ਉੱਥੇ ਉਹਦੇ ਵਿਕਾਸ ਵਾਸਤੇ ਵੀ ਕੰਮ ਹੋਏਗਾ ਔਰ ਸਾਡੇ ਲੋਕ ਜਾਪਾਨੀ ਸਿੱਖਣਗੇ, ਅਸੀਂ ਆਪਣੇ ਹਾਂ ਅੰਗਰੇਜ਼ੀ ਸਿਖਾਵਾਂਗੇ, ਜਾਪਾਨੀ ਸਿੱਖਾਂਗੇ।
ਹਾਂ, ਅੰਗਰੇਜ਼ੀ। ਅੱਛਾ, ਤੇ ਉਹਨਾਂ ਨੂੰ ਅੰਗਰੇਜ਼ੀ ਸਿਖਾਓ।
ਬੇਸਿਕਲੀ ਤਾਂ ਹੈ ਕਿ ਮਿਲ ਕੇ ਕੰਮ ਕਰਨਾ, ਮਿਲ ਕੇ ਕੰਮ ਕਰਨ ਵਾਸਤੇ ਜਿਹੜੀਆਂ ਵੀ ਜ਼ਰੂਰਤਾਂ ਨੇ, ਜਿਹੜੀਆਂ ਯੋਗਤਾਵਾਂ ਨੇ ਬੱਲੀ ਜੀ, ਉਹ ਅਸੀਂ ਪੂਰੀਆਂ ਕਰਨੀਆਂ ਔਰ ਭਾਰਤ ਦਾ ਇਸ ਦੇ ਵਿੱਚ ਬਹੁਤ ਵੱਡੀ ਭੂਮਿਕਾ ਰਹਿਣ ਵਾਲੀ ਹੈ।
ਹੂੰ ਹੂੰ
ਇੱਕ ਹੋਰ ਬਹੁਤ ਵੱਡਾ ਅਹਿਮ ਫੈਸਲਾ ਹੋਇਆ ਕਿ ਭਾਰਤ ਦੇ ਵਿੱਚ ਜਾਪਾਨ ਦੀ ਬੁਲਟ ਟ੍ਰੇਨ ਆ ਰਹੀ ਹੈ।
ਹਾਂ, ਹੁਣ ਤਾਂ
ਦੁਨੀਆ ਦੀ ਸਭ ਤੋਂ ਲੇਟੈਸਟ ਟੈਕਨੋਲੋਜੀ ਜਿਹੜੀ ਆ ਭਾਰਤ ਵਿੱਚ, ਔਰ ਪਹਿਲਾ ਜਿਹੜਾ ਪ੍ਰੋਜੈਕਟ ਹੈਗਾ ਉਹ ਅਹਿਮਦਾਬਾਦ ਤੋਂ ਮੁੰਬਈ ਦਾ ਪ੍ਰੋਜੈਕਟ ਜਿਹੜਾ ਹੈਗਾ, ਜਿੱਥੇ ਲਗਭਗ ਉਨਾਸੀ ਹਜ਼ਾਰ ਕਰੋੜ ਰੁਪਏ ਦਾ ਪ੍ਰੋਜੈਕਟ ਹੈ, ਉਹਦਾ ਕੰਮ ਸ਼ੁਰੂ ਹੋ ਰਿਹਾ ਹੈ।
ਹੂੰ
ਤੇ ਇਹ ਵੱਡੀਆਂ ਜਿਹੜੀਆਂ ਹੈਗੀਆਂ ਨੇ ਉਹ ਇੱਕੀ ਸਮਝੌਤਿਆਂ ਦੇ ਵਿੱਚੋਂ ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਔਰ ਇਸ ਗੱਲ ਨੂੰ ਅੱਗੇ ਵਧਾਉਣ ਵਾਸਤੇ ਪ੍ਰਧਾਨ ਮੰਤਰੀ ਜੀ ਤਾਂ ਜਿਵੇਂ ਕਹਿੰਦੇ ਨਾ ਸੰਦਲੀ ਪੈੜਾਂ ਕੋ ਪਾ ਕੇ ਆਉਂਦਾ ਤੇ ਤੁਸੀਂ ਉਸ ਦੇ ਉੱਪਰ ਪੂਰੇ ਦੇਸ਼ ਨੇ ਲੱਗਣਾ ਚੱਲਣਾ, ਤੇ ਉਸ ਨੂੰ ਅੱਗੇ ਲਿਜਾਣ ਦੇ ਵਾਸਤੇ ਅਸੀਂ ਐਜੂਕੇਸ਼ਨ ਦੇ ਵਿੱਚ ਯੂਨੀਵਰਸਿਟੀ ਆਫ ਟੋਕੀਓ ਦੇ ਵਿੱਚ ਇੱਕ ਰਿਸਰਚ ਕਾਨਫਰੰਸ ਵੀ ਕੀਤੀ ਔਰ ਉੱਥੇ ਅਸੀਂ ਬਹੁਤ ਸਾਰੇ ਸਮਝੌਤੇ ਵੀ ਕਰਕੇ ਆਏ ਹਾਂ, ਜਿਸ ਦੇ ਵਿੱਚ ਫੈਕਲਟੀ ਐਕਸਚੇਂਜ ਹੈ, ਸਟੂਡੈਂਟ ਐਕਸਚੇਂਜ ਹੈ ਔਰ ਜੁਆਇੰਟ ਪ੍ਰੋਜੈਕਟਸ ਹੈਗੇ ਨੇ, ਮਿਲ ਕੇ ਅਸੀਂ ਕੰਮ ਕਰਾਂਗੇ।
ਹੂੰ ਹੂੰ।
ਅਸੀਂ ਟੈਕਨੋਲੋਜੀ ਤੇ ਕੰਮ ਕਰਾਂਗੇ।
ਫੀਲਡ ਕਿਹੜੇ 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 ਕਿਹੋ ਜਿਹੇ ਫੀਲਡ ਹੈਗੇ ਨੇ ਜਿਨ੍ਹਾਂ?
ਸਾਰੇ ਫੀਲਡ ਹੈ ਜੀ, ਐਗਰੀਕਲਚਰ ਤੋਂ ਲੈ ਕੇ ਆਟੋਮੋਬਾਈਲ ਤੱਕ, ਆਰਟੀਫੀਸ਼ੀਅਲ ਇੰਟੈਲੀਜੈਂਸ ਤੱਕ, ਸਾਰੇ ਸਾਰੇ ਫੀਲਡ ਤੇ ਕੰਮ ਕਰਾਂਗੇ, ਕਿਉਂਕਿ ਬੱਲੀ ਜਿਹੜੀ ਟੈਕਨੋਲੋਜੀ ਆ, ਉਹ ਤਾਂ ਟੈਕਨੋਲੋਜੀ ਦਾ ਇੱਕ ਐਪਲੀਕੇਸ਼ਨ ਹੈ ਜੀ।
ਹਾਂਜੀ, ਅੱਛਾ, ਐਗਰੀਕਲਚਰ ਵੀ। ਹੂੰ
ਆਪਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਗੱਲ ਕਰਾਂਗੇ, ਉਹ ਤਾਂ ਮਤਲਬ ਹਰ ਖੇਤਰ 'ਚ ਉਹ ਲਾਗੂ ਹੋਣੀ ਹੈ ਤੇ ਸਾਨੂੰ ਅਸੀਂ ਬਹੁਤ ਵੱਡੇ ਯੂਜ਼ਰ ਹੈਗੇ ਆ ਤੇ ਸਾਨੂੰ ਉੱਥੇ ਦੀ ਟੈਕਨੋਲੋਜੀ ਆ ਅਸੀਂ ਭਾਰਤ ਵਿੱਚ ਲੈ ਕੇ ਆਣੀ ਹੈ ਔਰ ਭਾਰਤ ਦਾ ਜਿਹੜਾ ਟੈਲੈਂਟ ਹੈਗਾ ਉਹ ਜਪਾਨ ਨੂੰ ਅਸੀਂ ਦੇਣਾ ਹੈ।
ਬਾਕੀ ਤਾਂ ਹੂੰ ਹੂੰ ਅਹ, ਇੱਕ ਲੈਂਗੁਏਜ ਦੀ ਤੁਸੀਂ ਗੱਲ ਕਰ ਲਈ ਤੇ ਲੈਂਗੁਏਜ ਦੇ ਉੱਤੇ ਅਹ, ਪਹਿਲਾਂ ਇੱਕ ਪ੍ਰੋਫੈਸਰ ਹੈਗੇ ਤੋਮੀਓ ਮਿਜ਼ੋਕਾਮੀ, ਜਿਨ੍ਹਾਂ ਨੇ ਜਪਜੀ ਸਾਹਿਬ ਵੀ ਕੀਤਾ, ਔਰ ਅਨੁਵਾਦ ਕੀਤਾ, ਉਹ ਪੰਜਾਬੀ ਪੜ੍ਹਾਉਂਦੇ ਵੀ ਸੀ, ਪੰਜਾਬੀ ਦੇ ਬਹੁਤ ਕੰਮ ਕੀਤਾ ਉਹਨਾਂ ਨੇ। ਤੇ ਅਹ, ਕੋਈ ਇਸ ਤਰ੍ਹਾਂ ਦਾ ਵੀ ਹੈਗਾ ਕਿ ਪੁਰਾਣੇ ਸਕ੍ਰਿਪਚਰਸ ਜਿਹੜੇ ਉਹਨਾਂ ਦੀ ਕੋਈ ਲੈਂਗੁਏਜ ਦੇ ਉੱਪਰ ਐਕਸਚੇਂਜ ਹੋਵੇ ਜਾਂ ਕੋਈ ਟ੍ਰਾਂਸਲੇਸ਼ਨ ਦਾ ਕੰਮ ਹੋਵੇ, ਏਦਾਂ ਕਲਚਰਲ ਦੇ ਵਿੱਚ ਹੀ ਆ ਜਾਂਦਾ ਹੈ ਬਸ।
ਬੱਲੀ ਜੀ, ਮੈਂ ਜਿਹੜੀ ਭਾਰਤ ਸਰਕਾਰ ਦੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ the standing committee ਆ, ਮੈਂ ਉਸ ਦਾ ਵੀ ਮੈਂਬਰ ਹਾਂ ਤੇ ਉਸ ਦੀ ਸਾਡੀ ਇੱਕ ਸਾਲ ਬਾਅਦ ਰੀਸ਼ਫਲ ਹੁੰਦਾ।
ਹੂੰ ਹੂੰ
ਰੀਸ਼ਫਲ ਦੇ ਵਿੱਚ ਹੁੰਦਾ ਕਿ ਤੁਸੀਂ ਨਵੇਂ ਮੈਂਬਰ ਵੀ ਲੈ ਸਕਦੇ ਹੋ, ਪੁਰਾਣੇ ਚੇਂਜ ਵੀ ਕਰਦੇ ਹੋ। ਤਾਂ ਮੈਂ ਲਾਸਟ ਈਅਰ ਵੀ ਉਸ ਦੇ ਵਿੱਚ ਹੀ, ਇਸ ਵਾਰ ਵੀ ਮੈਂ ਐਮਈਏ ਦੀ ਸਟੈਂਡਿੰਗ ਕਮੇਟੀ ਦਾ ਮੈਂਬਰ ਹਾਂ।
ਹੂੰ
ਉੱਥੇ ਅਸੀਂ ਸਾਲ ਦਾ ਏਜੰਡਾ ਜਿਹੜਾ ਹੈ ਅਸੀਂ ਫਿਕਸ ਕਰਦੇ ਹਾਂ ਵੀ ਮੋਟੇ ਤੌਰ ਤੇ ਅਸੀਂ ਕਿਹੜੇ ਕਿਹੜੇ ਮੁੱਦਿਆਂ ਤੇ ਸਟੈਂਡਿੰਗ ਕਮੇਟੀ ਨੇ ਰਿਪੋਰਟਸ ਜਿਹੜੀ ਆ ਵਿਭਾਗ ਤੋਂ ਮੰਗਣੀ, ਔਰ ਉਸ ਦੇ ਵਿੱਚ ਇਹ ਮੱਦ ਜਿਹੜੀ ਹੈਗੀ ਆ ਕਲਚਰਲ ਡਿਪਲੋਮੇਸੀ ਦੀ, ਉਹ ਮੈਂ ਬੜੇ ਜ਼ੋਰ ਦੇ ਕੇ ਕਲਚਰਲ ਡਿਪਲੋਮੇਸੀ ਦੀ ਜਿਹੜੀ ਇੱਕ ਇੱਕ ਕਹਿ ਲਓ ਕਿ ਮੇਨ ਮੁੱਦਾ ਮੈਂ ਸ਼ਾਮਲ ਕਰਾਇਆ ਉਸ ਦੇ ਵਿੱਚ, ਫਾਰਮਲੀ ਫਾਰਮਲੀ ਸ਼ਾਮਲ ਕੀਤਾ ਸਟੈਂਡਿੰਗ ਕਮੇਟੀ।
ਹੂੰ ਅੱਛਾ ਅੱਛਾ, ਕਲਚਰ ਡਿਪਲੋਮੇਸੀ ਇਨਫਾਰਮਲੀ ਸ਼ਾਮਿਲ ਕੀਤਾ ਪਹਿਲੀ ਵਾਰੀ
ਪਹਿਲੇ ਨਹੀਂ, ਪਹਿਲੇ ਵੀ ਹੁੰਦਾ, ਲੇਕਿਨ ਇਹ ਕਈ ਸਾਲਾਂ ਬਾਅਦ ਜਾ ਕੇ ਹੁੰਦਾ।
ਕਈ ਸਾਲ।
ਪ੍ਰਾਇਓਰਟੀਜ਼ ਨੇ ਨਾ ਜੀ, ਤੁਸੀਂ ਹੁਣ ਸਮੇਂ ਦੇ ਮੁਤਾਬਕ ਕਿਹੜੀ ਕਿਹੜੀ ਚੀਜ਼ ਉੱਥੇ ਡਿਸਕਸ ਹੁੰਦੀ ਹੈ।
ਹਾਂ,
ਸਾਡੇ ਚੇਅਰਮੈਨ ਹੈਗੇ ਨੇ ਕਮੇਟੀ ਦੇ ਸ਼ਸ਼ੀ ਥਰੂਰ ਜੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਗੱਲ ਸ਼ਸ਼ੀ ਥਰੂਰ, ਮਤਲਬ ਹਰ ਸਟੈਂਡਿੰਗ ਕਮੇਟੀ ਦਾ ਕੋਈ ਨਾ ਕੋਈ ਪਾਰਟੀ ਦਾ ਸੀਨੀਅਰ ਲੀਡਰ ਹੈਗਾ, ਤੇ ਮੈਂ ਉਹਨਾਂ ਨੂੰ ਕਨਵਿੰਸ ਕਰਿਆ, ਮੈਂ ਕਿਹਾ ਜੀ ਦੇਖੋ, ਸਾਡੇ ਪ੍ਰਧਾਨ ਮੰਤਰੀ ਜੀ ਸਾਡੇ ਡਾਇਸਪੋਰਾ ਨੂੰ, ਸਾਡੇ ਕਲਚਰ ਨੂੰ ਸਾਡੀ ਸੌਫਟ ਪਾਵਰ ਮੰਨਦੇ ਆ, ਵੀ ਜਿਹੜੀ ਸੌਫਟ ਪਾਵਰ ਹੈ, ਇਹ ਪਾਵਰ ਬਹੁਤ ਹੈ ਲੇਕਿਨ ਇਹ ਦਿਖਦੀ ਨਹੀਂ, ਇਹਨੂੰ ਅਸੀਂ ਕਿੱਦਾਂ ਵਰਤੋਂ ਵਿੱਚ ਲਿਆਉਣਾ ਹੈ, ਕਿੱਦਾਂ ਇਹਨੂੰ ਯੂਜ਼ ਕਰਨਾ ਹੈ ਸਾਨੂੰ।
ਸ਼ਸ਼ੀ ਥਰੂਰ, ਅੱਛਾ, ਉਹਨੇ ਹੂੰ ਦਿਖਦੀ ਨਹੀਂ। ਹੂੰ
ਫਿਰ ਮੈਂ ਉਹ ਦਵਾ ਉਹਦੇ ਵਿੱਚ ਹੁਣ ਜਿਹੜੀ ਗੱਲ ਤੁਸੀਂ ਕਰੀ ਹੈਗੀ ਹੈ, ਇਹ ਸਾਡੀ ਕਲਚਰਲ ਡਿਪਲੋਮੇਸੀ ਦਾ ਹਿੱਸਾ ਹੈ।
ਇਸ ਹੂੰ
ਤੋ ਇਹ ਡੈਫੀਨਿਟਲੀ ਇਸ ਦੇ ਉੱਪਰ ਕੰਮ ਹੋ ਰਿਹਾ ਹੈ ਔਰ ਜਪਾਨ ਦੇ ਨਾਲ ਅਸੀਂ ਇਸ ਦੇ ਵਿੱਚ ਬਹੁਤ ਅੱਛਾ ਕੰਮ ਕਰ ਸਕਦੇ ਹਾਂ।
ਵੈਸੇ ਉੱਥੇ ਅਹ, ਜਿਹੜਾ ਸਿਸਟਮ ਹੈ ਉੱਥੋਂ ਦਾ, ਇਹ ਜਿਹੜਾ ਐਜੂਕੇਸ਼ਨ ਸਿਸਟਮ ਹੈ ਜਾਂ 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 ਉੱਥੋਂ ਦਾ ਕਲਚਰਲ ਸਿਸਟਮ ਹੈ, ਉੱਥੇ ਪਰਸਨਲ ਜਿਹੜਾ ਮਤਲਬ ਰਿਲੇਸ਼ਨਸ ਨੇ, ਹਿਊਮਨ ਰਿਲੇਸ਼ਨਸ ਨੇ, ਉੱਥੇ ਉੱਥੋਂ ਦੇ ਸਿਸਟਮ 'ਚ ਕੋਈ ਹੋਰ ਇਹੋ ਜਿਹੇ ਹੈਗੇ ਨੇ ਅਹ ਜਿਹੜੇ ਐਸਪੈਕਟ ਜਾਂ ਜਿਹੜੀਆਂ ਗੱਲਾਂ ਜਿਹੜੀਆਂ ਅਸੀਂ ਜਿਨ੍ਹਾਂ ਤੋਂ ਲਰਨ ਕਰ ਸਕਦੇ ਹਾਂ, ਜਾਂ ਜਿਹੜੀ ਜਿਵੇਂ ਉਹਨਾਂ ਨੇ ਦੇਖੋ ਉੱਨੀ ਸੌ ਸੈਕੰਡ ਵਰਲਡ ਵਾਰ ਵੇਲੇ ਉਹ ਕਿੰਨੀ ਤਬਾਹੀ ਹੋ ਗਈ ਉੱਥੇ, ਐਟੋਮਿਕ ਬੰਬ ਫਿਰ ਸੁੱਟੇ, ਪਰ ਉਸ ਤੋਂ ਬਾਅਦ ਉਹਨਾਂ ਨੇ ਕਿੰਨੀ ਛੇਤੀ ਆਪਣੇ ਆਪ ਨੂੰ ਖੜਾ ਕੀਤਾ, ਰਿਵਾਈਵ ਕੀਤਾ, ਡਿਵੈਲਪ ਮੁੜ ਕੀਤਾ। ਮਤਲਬ ਇਹੋ ਜਿਹੇ ਕਿਹੜੇ ਐਸਪੈਕਟ ਨੇ ਜਿਹਨਾਂ ਤੋਂ ਅਸੀਂ ਅਹ, ਸਿੱਖ ਸਕਦੇ ਹਾਂ ਜਾਂ ਉਹਨਾਂ ਦੇ ਲੈਸਨਸ ਤੋਂ ਜਾਂ ਉਹਨਾਂ ਦੇ ਟ੍ਰੈਡੀਸ਼ਨਸ ਤੋਂ?
ਇਹ ਬਹੁਤ ਤੁਸੀਂ ਅਹਿਮ ਸਵਾਲ ਪੁੱਛਿਆ ਜੀ, ਕਿਉਂਕਿ ਮੈਂ ਕਿਉਂਕਿ ਇੱਕ ਐਜੂਕੇਸ਼ਨ ਦਾ ਵਿਦਿਆਰਥੀ ਹਾਂ, ਸਿੱਖਿਆ 'ਚ ਕੰਮ ਕਰ ਰਿਹਾ, ਮੇਰੀ ਇਹ ਕਿਉਰਿਓਸਿਟੀ ਰਹਿੰਦੀ ਹੈ ਕਿ ਸਮਝਾਂ ਕਿ ਇਹਦੇ ਪਿੱਛੇ ਕਾਰਨ ਕਿਹੜੇ ਆ।
ਹੂੰ ਹਾਂ
ਇੱਕ ਤਾਂ ਦੇਖੋ, ਜਾਪਾਨੀਆਂ ਦੇ ਵਿੱਚ ਪੰਕਚੁਅਲਿਟੀ ਜਿਹੜੀ ਆ, ਉਹ ਵਿਸ਼ਵ ਦੇ ਵਿੱਚੋਂ ਸਭ ਤੋਂ ਸਿਰੇ ਦੀ ਪੰਕਚੁਅਲਿਟੀ ਉੱਥੇ ਹੈ। ਤੁਸੀਂ ਦੇਖੋ ਕਿ ਉੱਥੇ ਟ੍ਰੇਨ 'ਚ ਹਰ ਬੰਦਾ ਸਫ਼ਰ ਕਰਦਾ। ਮੈਂ ਵੀ ਉੱਥੇ ਜਾ ਕੇ ਕਿਉਂਕਿ ਤਜਰਬਾ ਲੈਣਾ ਚਾਹੁੰਦਾ ਕਿ ਉੱਥੇ ਦੀ ਬੁਲਟ ਟ੍ਰੇਨ ਕਿਵੇਂ ਚੱਲਦੀ ਆ।
ਹਾਂ ਹਾਂ
ਬੱਲੀ ਜੀ, ਟ੍ਰੇਨ ਦੇ ਚੱਲਣ ਤੇ ਔਰ ਸਮੇਂ ਆਖਰੀ ਸਥਾਨ ਤੇ ਪਹੁੰਚਣ ਦੇ ਸਮੇਂ ਦੇ ਵਿੱਚ ਅੱਧੇ ਮਿੰਟ ਦਾ ਵੀ ਫਰਕ ਨਹੀਂ ਹੈ, ਪੰਦਰਾਂ ਸੈਕਿੰਡ ਦਾ ਵੀ ਫਰਕ ਨਹੀਂ ਹੈ।
ਨਹੀਂ।
ਐਗਜ਼ੈਕਟਲੀ ਜਿਹੜਾ ਟਾਈਮ ਟ੍ਰੇਨ ਦਾ ਦਿੱਤਾ, ਉਸ ਟਾਈਮ ਤੇ ਚੱਲੇਗੀ, ਔਰ ਚਾਹੇ ਚਾਰ ਘੰਟੇ ਦਾ ਸਫ਼ਰ, ਪੰਜ ਘੰਟੇ ਦਾ, ਜਿੱਥੇ ਪਹੁੰਚੇਗੀ ਤੁਸੀਂ ਘੜੀ ਤੇ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਯਾਰ ਇਹ ਗੱਲਾਂ ਨੇ ਵੀ ਹਕੀਕਤ ਕੁਝ ਹੋਰ ਹੋਏਗੀ ਤੇ ਦੋ ਚਾਰ ਮਿੰਟ ਅੱਗੇ ਪਿੱਛੇ ਹੋ ਜਾਂਦਾ।
ਹਾਂ ਹਾਂ
ਪੰਦਰਾਂ ਸੈਕਿੰਡ ਦਾ ਵੀ ਫਰਕ ਨਹੀਂ ਸੀ। ਜਦੋਂ ਬ੍ਰੇਕ ਲਾ ਕੇ ਟ੍ਰੇਨ ਰੁਕਦੀ ਸੀ, ਐਗਜ਼ੈਕਟ ਉਹ ਟਾਈਮ ਹੁੰਦਾ ਸੀ। ਹੁਣ ਇਹਦੇ ਪਿੱਛੇ ਕਾਰਨ ਕੀ ਹੈ ਕਿ ਉਹ ਮੈਥੋਡੋਲੋਜੀ ਜਿਹੜੀਆਂ ਨੇ ਉਹਨਾਂ ਦੀਆਂ ਪੰਕਚੁਅਲਿਟੀ ਦੀਆਂ, ਉਹਨਾਂ ਨੇ ਡਿਜ਼ਾਈਨ ਕੀਤੀਆਂ ਹੋਈਆਂ।
ਹੂੰ
ਟ੍ਰੇਨ ਦੇ ਚੱਲਣ ਦਾ ਸਮਾਂ ਜਿਹੜਾ ਹੈਗਾ, ਟ੍ਰੇਨ ਦੇ ਪਹੁੰਚਣ ਦੇ ਸਮੇਂ ਤੋਂ ਰਿਵਰਸ ਸਟਾਰਟ ਹੁੰਦਾ ਹੋਏਗਾ,
ਹਾਂ, ਨੈਚੁਰਲੀ, ਕੁਦਰਤੀ ਹੈ।
ਮਤਲਬ ਉਸ ਹਿਸਾਬ ਨਾਲ ਚੱਲਦੀ, ਉਹ ਸਾਰਾ ਕੁਝ ਕੈਲਕੂਲੇਟਡ ਹੈਗਾ। ਕਿਤੇ ਵੀ ਟ੍ਰੇਨ ਲੇਟ ਨਹੀਂ ਹੋਣੀ, ਕਿਤੇ ਟ੍ਰੇਨ ਦੇ ਵਿੱਚ ਕੋਈ ਡਿਸਟਰਬੈਂਸ ਨਹੀਂ ਹੋਣੀ। ਲੋਕਾਂ ਦੇ ਵਿੱਚ ਡਿਸਪਲਿਨ ਬਹੁਤ ਹੈ ਜੀ।
ਹੂੰ
ਲੋਕ ਆਪਣੇ ਕੰਮ ਨੂੰ ਬਹੁਤ ਹੱਦ ਤੱਕ ਪਿਆਰ ਕਰਦੇ ਆ, ਤਰਜੀਹ ਦਿੰਦੇ ਆ, ਔਰ ਸ਼ਾਇਦ ਹਾਲਾਤਾਂ ਨੇ ਉਹਨਾਂ ਨੂੰ ਇਸ ਤਰ੍ਹਾਂ ਦਾ ਬਣਾਇਆ। ਉਹਨਾਂ ਦੇ ਵਿੱਚ ਪ੍ਰੋਸੈਸ ਡਰਿਵਨ ਬਹੁਤ ਨੇ। ਉਹ ਕਿਸੇ ਵੀ ਚੀਜ਼ ਨੂੰ ਤੁਸੀਂ ਆਪਾਂ ਕਹਿੰਦੇ ਚਲੋ ਕਰ ਲੈਂਦੇ ਜੀ, ਉਹ ਨਹੀਂ, ਹਰ ਚੀਜ਼ ਨੂੰ ਸੋਚ ਸਮਝ ਕੇ ਤਰੀਕੇ ਨਾਲ ਕਰਦੇ ਆ। ਥੋੜਾ ਟਾਈਮ ਲੈਂਦੇ ਆ, ਲੇਕਿਨ ਉਹ ਕੰਮ ਨੂੰ ਇੰਨਾ ਅੱਛਾ ਕਰਦੇ।
ਹੂੰ
ਤੁਸੀਂ ਮਤਲਬ ਅਸੀਂ ਹੈਰਾਨ ਹੋ ਰਹੇ ਸੀ ਜਦੋਂ ਅਸੀਂ ਉੱਥੇ ਘੁੰਮ ਰਹੇ ਸੀ ਕਿ ਪਬਲਿਕ ਪਲੇਸਸ ਦੇ ਉੱਪਰ ਵੀ ਜਿਹੜਾ ਕੁਆਲਿਟੀ ਹੈਗੀ ਹੈ ਕੰਮ ਦੀ ਜਿਹੜੀ, ਚਾਹੇ ਉੱਥੇ ਸਟੀਲ ਦਾ ਕੰਮ ਹੋਇਆ ਹੋਇਆ, ਚਾਹੇ ਉੱਥੇ ਕੰਕਰੀਟ ਦਾ ਕੰਮ ਹੋਇਆ, ਬੱਲੀ ਜੀ ਇੰਨੀ ਫਾਈਨ ਹੈ।
ਹੂੰ ਜਿ- ਜਿਵੇਂ ਅਸੀਂ ਅਸੀਂ ਕਹਿੰਦੇ ਸਾਂਝਾ ਕੰਮ ਜਿਹੜਾ।
ਹਾਂ, ਮਤਲਬ ਇੰਨੀ ਫਾਈਨੈਸਟ ਕੁਆਲਿਟੀ ਹੈ ਉੱਥੇ ਕਿ ਹਰ ਚੀਜ਼ ਦੇ ਵਿੱਚ ਉਹਨਾਂ ਨੇ ਐਕੂਰੇਸੀ ਲੈ ਕੇ ਆਂਦੀ ਹੈ, ਐਕਸੀਲੈਂਸ ਲੈ ਕੇ ਆਂਦੀ ਹੈ।
ਹੂੰ
ਇਹ ਜਾਪਾਨੀਆਂ ਤੋਂ ਸਿੱਖਣ ਵਾਲੀ ਵੱਡੀ ਗੱਲ ਹੈ।
ਹੂੰ ਉਹ ਉਹੀ ਹੈ ਨਾ ਕਿ ਉਹ ਐਡੀ ਛੇਤੀ ਮਤਲਬ ਖੜੇ ਹੋ ਗਏ ਮੁੜ ਕੇ। ਅੱਛਾ, ਇੱਕ ਹੈਗਾ ਧਾਰਮਿਕ ਐਸਪੈਕਟ, ਧਾਰਮਿਕ ਪਹਿਲੂ ਵੀ ਹੈਗਾ ਉਹਦਾ ਕਿ ਅਹ, ਸਾਡੇ ਵੱਖ-ਵੱਖ ਧਰਮਾਂ ਦੇ ਉਹ ਨੇ ਉੱਥੇ, ਅਹ, ਮੇਰਾ ਬੁੱਧਿਜ਼ਮ ਤੇ ਇੱਕ ਸ਼ਿੰਟੋ ਦੋ ਹੈਗੇ ਉੱਥੇ ਵੀ।
ਹਾਂ, ਨਹੀਂ ਹੈ ਧਰਮ ਉੱਥੇ ਹੈ, ਲੇਕਿਨ ਉਹ ਲੋਕਾਂ ਦਾ ਧਰਮ ਤਾਂ ਕਰਮ ਹੀ ਮੈਨੂੰ ਲੱਗਦਾ ਹੈ, ਕਿਉਂਕਿ ਮੈਂ ਬੱਲੀ ਜੀ ਹੀਰੋਸ਼ੀਮਾ ਵੀ ਗਿਆ।
ਹਾਂ, ਅੱਛਾ।
ਜਿਹੜੀ ਮਨੁੱਖੀ ਤਰਾਸਦੀ ਉੱਥੇ ਹੋਈ ਆ, ਉਹ ਇਤਿਹਾਸ 'ਚ ਤਾਂ ਕੀ ਹੋਣੀ, ਅੱਗੇ ਵੀ ਪਰਮਾਤਮਾ ਕਰੇ ਨਾ ਹੋਵੇ ਉਹ ਉਹ ਭਿਆਨਕਤਾ, ਕਿਉਂਕਿ ਉੱਥੇ ਉਹਨਾਂ ਜਿਹੜਾ ਉਹਦਾ ਮਿਊਜ਼ੀਅਮ ਬਣਾਇਆ ਹੋਇਆ ਨਾ ਹੀਰੋਸ਼ੀਮਾ ਦੇ ਵਿੱਚ, ਉਹ ਜਾ ਕੇ ਜਦੋਂ ਦੇਖਦੇ ਹੋ ਕਿ ਕਿਵੇਂ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਮਤਲਬ ਹਰ ਏਜ ਗਰੁੱਪ ਦੇ ਲੋਕ ਜਦੋਂ ਉੱਥੇ ਨਾ ਜੀ ਉਹਨਾਂ ਨੇ ਉਹ ਸੀਨ ਕ੍ਰੀਏਟ ਕੀਤਾ ਹੋਇਆ, ਜਦੋਂ ਉਹ ਪਰਮਾਣੂ ਬੰਬ ਗਿਰਦਾ ਉੱਥੇ, ਉਸ ਵੇਲੇ ਸ਼ਹਿਰ ਦੇ ਵਿੱਚ ਕਿਹੜੀ ਟ੍ਰੇਨ ਕਿੱਥੇ ਚੱਲ ਰਹੀ ਸੀ, ਕਿਵੇਂ ਜਨਜੀਵਨ ਉਸ ਐਗਜ਼ੈਕਟਲੀ ਉਹ ਤੁਹਾਨੂੰ ਉੱਥੇ ਡਿਸਪਲੇ ਹੁੰਦਾ, ਔਰ ਜਦੋਂ ਬੰਬ ਆਉਂਦਾ ਵੀ ਦਿਖਦਾ।
ਹੂੰ ਮਿਊਜ਼ੀਅਮ ਬਣਾਇਆ। ਹੂੰ ਹੂੰ ਅੱਛਾ ਅੱਛਾ, ਪੂਰਾ ਪੂਰਾ ਸੀਨ। ਹੂੰ
ਉਹਨਾਂ ਨੇ ਸੀਨ ਕ੍ਰੀਏਟ ਕੀਤਾ ਹੋਇਆ, ਵਿਜ਼ੂਅਲ ਬਣਾਇਆ ਹੋਇਆ, ਔਰ ਬਹੁਤ ਵੱਡਾ ਅਰੀਨਾ ਜਿਹੜਾ ਹੈ ਉਸ ਦੇ ਵਿੱਚ ਉਹ ਤੁਸੀਂ ਦੇਖਦੇ ਹੋ ਕਿ ਕਿਵੇਂ ਉਹ ਮੰਜ਼ਰ ਜਿਹੜਾ ਇੱਕ ਲੱਖ ਚਾਲੀ ਹਜ਼ਾਰ ਲੋਕ ਪਲਾਂ ਦੇ ਵਿੱਚ ਬੱਲੀ ਜੀ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਏ।
ਅੱਛਾ ਅੱਛਾ, ਵੀਡੀਓ ਵਿਜ਼ੂਅਲ ਬਣਾਇਆ ਹੋਇਆ। ਅੱਛਾ। ਹੂੰ ਇੱਕੋ ਵਾਰੀ ਵਾਲਾ। ਹੂੰ ਹੂੰ ਹੂੰ
ਔਰ ਮੈਂ ਜਦੋਂ ਹੀਰੋਸ਼ੀਮਾ ਦੇ ਵਿੱਚ ਅਸੀਂ ਬੇਸਿਕਲੀ ਕੀ ਸੀਗਾ ਕਿ ਉੱਥੇ ਜਿਹੜੀ ਆਰਗੇਨਾਈਜੇਸ਼ਨ ਹੈ, ਜਿਹੜੇ ਵਿਕਟਮ ਹੈਗੇ ਨੇ ਹੀਰੋਸ਼ੀਮਾ ਦੇ ਇਸ ਤਰਾਸਦੀ ਦੇ, ਉਹਨਾਂ ਦੀ ਇੱਕ ਸੰਸਥਾ ਹੈ। ਉਹ ਸੰਸਥਾ ਉਹਨਾਂ ਨੂੰ ਨੋਬਲ ਪ੍ਰਾਈਜ਼ ਵਗੈਰਾ ਵੀ, ਪੀਸ ਪ੍ਰਾਈਜ਼ ਵੀ ਮਿਲੇ ਹੋਏ। ਉਹ ਸੰਸਥਾ ਨੇ ਇੱਕ ਪ੍ਰੋਗਰਾਮ ਰੱਖਿਆ ਸੀ, ਉਹ ਭਾਰਤ ਦੇ ਪ੍ਰਧਾਨ ਮੰਤਰੀ ਜੀ ਨੂੰ ਉਹ ਦੇਣਾ ਚਾਹੁੰਦੇ ਸੀ ਸਾਈਟੇਸ਼ਨ। ਉਸ ਪ੍ਰੋਗਰਾਮ ਦੇ ਵਿੱਚ ਜਾ ਕੇ ਜਦੋਂ ਅਸੀਂ ਲੋਕਾਂ ਨੂੰ ਮਿਲੇ ਹਾਂ, ਅੱਜ ਵੀ ਹੀਰੋਸ਼ੀਮਾ ਦੇ ਵਿੱਚ ਕੱਟੀਆਂ ਬਾਹਾਂ ਵਾਲੇ, ਅਧੂਰੇ ਜਿਹੜੇ ਉੱਥੇ ਅਪੰਗ ਪੈਦਾ ਹੋ ਰਹੇ ਨੇ, ਉੱਥੇ ਬੌਣੇ ਛੋਟੇ ਛੋਟੇ ਕੱਦ ਦੇ ਲੋਕ, ਕਿਉਂਕਿ ਉਹਦਾ ਪ੍ਰਭਾਵ ਹੁਣ ਤੱਕ ਵੀ ਜਿਹੜਾ ਹੈਗਾ, ਮਤਲਬ ਨਸਲਾਂ ਤੇ ਪ੍ਰਭਾਵ ਪਾ ਰਿਹਾ।
ਉਹ ਹੈਗੇ ਬਣੇ, ਹੁਣ ਤੱਕ ਵੀ ਹੈ ਨਾ। ਹੂੰ। ਇਹ ਅਹ, ਜਿਹੜਾ ਇਹ ਇਹਦਾ ਸਾਹਿਤਕ ਵੀ ਹੈਗਾ, ਲਿਟਰੇਰੀ ਫੀਲਡ 'ਚ ਵੀ ਸਾਡੇ ਬੰਦੇ ਵੀ ਉੱਥੇ ਹੈਗੇ ਨੇ, ਕੰਮ ਐਕਸਚੇਂਜ ਵੀ ਕਰਦੇ ਰਹਿੰਦੇ ਨੇ, ਵੀ ਉਹਦਾ ਵੀ ਕੋਈ ਹੈਗਾ ਤੁਹਾਡੇ ਮਨ 'ਚ ਕੋਈ ਲਿਟਰੇਰੀ ਐਕਸਚੇਂਜ ਦਾ ਕੋਈ?
ਦੇਖੋ, ਜਿਹੜੀ ਸਭ ਤੋਂ ਵੱਡੀ ਇਹ ਹੈਗੀ ਨਾ ਸੂਖਮ ਜਿਹੜੀ ਸਾਡੀ ਸਾਂਝ ਹੈ, ਸੂਖਮ ਭਾਵਨਾਵਾਂ ਦੀ, ਸੂਖਮ ਕਲਾਵਾਂ ਦੀ, ਇਹਦੀ ਬੱਲੀ ਜੀ
ਹੂੰ ਉਹ ਮੈਨੂੰ ਜ਼ਿਆਦਾ ਸਾਡੇ ਤਾਂ ਉਹ ਦੋਸਤ ਨੇ ਨਾ ਆਪਣੇ ਅਹ, ਪਰਮਿੰਦਰ ਸੋਢੀ, ਉਹ ਉੱਥੇ ਰਹਿੰਦੇ ਨੇ ਨਾ ਜਪਾਨ ਤੋਂ, ਉੱਥੇ ਬੈਠ ਕੇ ਵੀ ਉਹ ਦੇਖੋ ਉਹ ਰੋਜ਼ ਹੀ ਕੋਈ ਨਾ ਕੋਈ ਉਹ ਅਹ, ਰਚਨਾਤਮਕ ਆਪਣੇ ਲਿਖਦੇ ਨੇ।
ਹੂੰ
ਫਿਰ ਜਪਾਨ ਦੀ ਉਹਦੇ ਚ ਉਹ ਵੀ ਅਸਰ ਵੀ ਹੁੰਦਾ ਹੈ। ਉਹ ਰਹਿੰਦੇ ਵੀ ਉੱਥੇ ਨੇ, ਜ- ਜਾਪਾਨੀ ਔਰਤ ਨਾਲ ਵਿਆਹ ਕਰਵਾਇਆ ਹੋਇਆ ਉਹਨਾਂ ਨੇ। ਤੇ ਮੈਂ ਦੇਖਦਾ ਹੁੰਦਾ ਵੀ ਉਹ ਉੱਥੋਂ ਦੀਆਂ ਜਿਹੜੀਆਂ ਉਹ ਵੀ ਬੜੀਆਂ ਕਮਾਲ ਦੀਆਂ ਉਹ ਪੋਇਮ ਉੱਥੋਂ ਬਾਰੇ ਵੀ ਲਿਖਦੇ ਨੇ ਉਹ।
ਇਹ ਸੁਭਾਵਿਕ ਹੈ ਜੀ ਕਿ ਜਿਹੜਾ ਸੂਖਮ ਸਮਝ ਰੱਖਣ ਵਾਲਾ ਬੰਦਾ ਹੈਗਾ ਸਾਹਿਤ ਦੇ, ਉਹ ਹਰੇਕ ਤਰ੍ਹਾਂ ਦੇ ਹਾਲਾਤ ਨੂੰ ਦੇਖ ਕੇ ਆਪਣੇ ਸ਼ਬਦਾਂ ਦੇ ਵਿੱਚ ਉਹਨੂੰ ਪਰੋਂਦਾ ਹੈਗਾ।
ਹੂੰ
ਤਾਂ ਉਹ ਜਿਹੜੇ ਲੋਕ ਉੱਥੇ ਉੱਥੇ ਬੱਲੀ ਜੀ ਦੇਖੋ, ਸਾਡੀ ਪੰਜਾਹ ਹਜ਼ਾਰ ਦੀ ਟੋਟਲ ਉੱਥੇ ਲਗਭਗ ਵਸੋਂ ਹੈਗੀ ਆ ਭਾਰਤੀਆਂ ਦੀ।
ਹੂੰ।
ਉੱਥੇ ਗੁਰੂ ਘਰ ਨੇ, ਗੁਰਦੁਆਰਾ ਸਾਹਿਬਾਨ ਨੇ, ਮੈਂ ਉਹਨਾਂ ਦੇ ਜਿਹੜੇ ਸੇਵਾਦਾਰਾਂ ਨੂੰ ਮਿਲਿਆ।
ਅੱਛਾ, ਉਹ ਹੈਗੇ ਨੇ ਹਨਾ। ਹੂੰ
ਉੱਥੇ ਮੰਦਿਰ ਨੇ, ਬਹੁਤ ਖੂਬਸੂਰਤ ਮੰਦਿਰ ਉੱਥੇ ਬਣੇ ਹੋਏ ਨੇ।
ਹੂੰ ਹੂੰ
ਉੱਥੇ ਸਾਰਾ ਹੀ ਸਿਲਸਿਲਾ ਜਿਹੜਾ ਹੈਗਾ, ਸਾਡੀ ਗਿਣਤੀ ਘੱਟ ਹੈ ਭਾਵੇਂ, ਲੇਕਿਨ ਉੱਥੇ ਆਪਣੇ ਲੋਕਾਂ ਦੀ ਜਿਹੜੀ ਹੋਂਦ ਹੈ ਉਹ ਦਿਖਦੀ ਹੈ।
ਉੱਥੇ ਉਹ ਤਾਂ ਕੋਈ ਸਿਸਟਮ ਨਹੀਂ ਹੈਗਾ ਨਾ, ਅਹ ਜਿਵੇਂ ਕੈਨੇਡਾ ਜਾਂ ਯੂ ਐਸ ਏ ਜਾਂ ਪੀ ਆਰ ਦਾ ਤੇ ਜਾਂ ਉੱਥੇ ਰਹਿਣ ਦਾ, ਕਿੰਨੇ ਚਿਰ ਰਹਿ ਸਕਦੇ ਆ, ਵੀਜ਼ਿਆਂ ਦਾ ਸਿਸਟਮ ਕੀ ਹੈ, ਕਿੰਨੀ ਦੇਰ ਉਹ ਅਹ ਮਤਲਬ ਉਹ ਉਹ ਕੀ ਸਿਸਟਮ ਹੈ?
ਮੈਂ ਮੈਂ ਐਗਜ਼ੈਕਟਲੀ ਨਹੀਂ ਦੱਸ ਸਕਦਾ, ਲੇਕਿਨ ਜਦੋਂ ਹੁਣ ਇਹ ਪੰਜ ਲੱਖ ਲੋਕਾਂ ਦੇ ਉੱਥੇ ਜਾਣ ਦੀ ਗੱਲ ਹੋ ਰਹੀ, ਸੁਭਾਵਿਕ ਹੈ ਕਿ ਇਹਨਾਂ ਦੇ ਵਰਕ ਪਰਮਿਟ, ਇਹਨਾਂ ਦੇ work visa, study visa, research ਦੇ ਵੀਜ਼ਾ, ਉਹ ਸਾਰੀਆਂ ਚੀਜ਼ਾਂ ਦੀ ਸੰਭਾਵਨਾ ਇਸ ਦੇ ਵਿੱਚ ਜ਼ਰੂਰ ਰੱਖੀ ਗਈ ਹੋਏਗੀ।
ਮੈਨੂੰ ਲੱਗਦਾ ਕਿ ਅਹ, ਜਿਵੇਂ ਉਹ ਐਚ ਵਨ ਵੀਜ਼ਾ, ਜਿਵੇਂ ਤੁਸੀਂ ਕਹਿੰਦੇ ਪੰਜ ਲੱਖ ਉਧਰ ਵੀ ਉਧਰ ਕੁਝ ਬੰਦ ਹੋਇਆ ਰਸਤਾ, ਤੇ ਮੈਨੂੰ ਲੱਗਦਾ ਇਹ ਵੀ ਰਸਤਾ ਇੱਕ ਨਵਾਂ।
ਨਹੀਂ, ਇੱਕ ਚਲੋ ਤੁਸੀਂ ਜਿਸ ਸੰਦਰਭ 'ਚ ਗੱਲ ਕਰ ਰਹੇ ਹੋ ਕਿ ਸਾਡੇ ਲੋਕ ਜਿਹੜੇ ਬਾਹਰ ਜਾ ਕੇ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਆ, ਇੱਕ ਉਹਨਾਂ ਵਾਸਤੇ ਓਪਰਚੁਨਿਟੀ ਹੈ, ਲੇਕਿਨ ਮੈਂ ਇਸ ਦੇ ਵਿੱਚ ਵੱਡੀਆਂ ਸੰਭਾਵਨਾਵਾਂ ਦੇਖਦਾ ਬੱਲੀ ਜੀ। ਜਦੋਂ ਇੰਨੀ ਵੱਡੀ ਇਨਵੈਸਟਮੈਂਟ ਜਪਾਨ ਦੀ ਆ ਰਹੀ ਹੈ, ਮੈਂ ਤਾਂ ਸੋਚਦਾ ਪੰਜਾਬ ਵਿੱਚ ਕੀ ਆ ਰਿਹਾ ਸਾਨੂੰ, ਚਾਹੇ ਉੱਥੇ ਦੀ ਹੈ।
ਹਾਂ, ਮੈਂ ਤਾਂ ਪੁੱਛਣ ਹੀ ਲੱਗਿਆ ਜੀ ਵੀ ਹਰਿਆਣੇ ਵਾਲੇ ਹਰਿਆਣੇ ਵਾਲੇ ਨੇ ਲੈ ਜਾਂਦੇ ਨੇ ਪ੍ਰੋਜੈਕਟ ਨੂੰ।
ਦੇਖੋ, ਹਰਿਆਣੇ ਵਿੱਚ ਕਾਰਨ ਕੀ ਹੈ, ਹਰਿਆਣੇ ਦੇ ਜਦੋਂ ਮੈਂ ਗਿਆ ਸੀ ਉਸ ਵੇਲੇ ਮੈਨੂੰ ਉੱਥੇ ਦੇ ਜਿਹੜੇ ਐਂਬੈਸਡਰ ਹੈ, ਸੁਭਾਵਿਕ ਹੈ ਜਦੋਂ ਕੋਈ ਮੈਂਬਰ ਪਾਰਲੀਮੈਂਟ ਜਾਂਦਾ ਹੈ, ਜਿਹੜੇ ਐਂਬੈਸਡਰ ਨੇ ਉਹਨੂੰ ਇੱਜ਼ਤ ਮਾਨ ਦਿੰਦੇ ਆ, ਮਿਲਦੇ ਆ, ਔਰ ਉਹਨਾਂ ਨੇ ਆਪਣੇ ਘਰ ਡਿਨਰ ਵੀ ਰੱਖਿਆ ਸੀ, ਉਹਨਾਂ ਨੇ ਆਪਣਾ ਸਾਰੇ ਲੋਕਾਂ ਨੂੰ ਮਿਲਾਇਆ ਔਰ ਉਹਨਾਂ ਦੱਸਿਆ ਸੀ ਕਿ ਤੁਹਾਡੇ ਹਰਿਆਣੇ ਦੇ ਮੁੱਖ ਮੰਤਰੀ ਇੱਥੇ ਆ ਰਹੇ ਆ, ਸੈਣੀ ਸਾਹਿਬ। ਹਰਿਆਣੇ ਦੇ ਵਿੱਚ ਆਲਰੇਡੀ ਮਾਰੂਤੀ ਸੁਜ਼ੂਕੀ ਦਾ ਬਹੁਤ ਵੱਡਾ ਹੈ ਨਾ ਇਨਵੈਸਟਮੈਂਟ ਹੈ ਉਹਨਾਂ ਦੀ, ਹੋਰ ਵੀ ਬਹੁਤ ਸਾਰੀਆਂ ਇਨਵੈਸਟਮੈਂਟ ਹੈਗੀਆਂ ਜਾਪਾਨੀ ਕੰਪਨੀ ਦੀ ਭਾਰਤ ਵਿੱਚ, ਈਵਨ ਪੰਜਾਬ ਦੇ ਵਿੱਚ ਵੀ ਕੁਝ ਏਰੀਆ ਦੇ ਵਿੱਚ ਜਾਪਾਨੀ ਕੰਪਨੀ ਦੀ ਇਨਵੈਸਟਮੈਂਟ ਹੈ।
ਹੈਗਾ, ਉਹ ਬੜੇ ਸਾਲਾਂ ਤੋਂ ਚੱਲ ਰਿਹਾ ਸੀ।
ਮੇਰੀ ਮਨ ਦੇ ਵਿੱਚ ਇਹ ਮੇਰੀ ਇੱਕ ਇੱਛਾ ਹੈ ਕਿ ਅਸੀਂ ਪੰਜਾਬ ਵਾਸਤੇ ਜਦੋਂ ਅਸੀਂ ਗੱਲ ਕਰਦੇ ਹਾਂ, ਸੋਚਦੇ ਹਾਂ ਬੱਲੀ ਜੀ, ਐਸੀਆਂ ਜਿਹੜੀਆਂ ਸੰਭਾਵਨਾਵਾਂ ਪੈਦਾ ਹੋ ਰਹੀਆਂ, ਸਾਨੂੰ ਜ਼ਰੂਰ ਉਸ ਦੇ ਵਾਸਤੇ ਮਾਹੌਲ ਬਣਾਉਣਾ ਚਾਹੀਦਾ, ਉਸ ਦੇ ਵਾਸਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਪੰਜਾਬ ਵਾਸਤੇ ਕੀ ਲੈ ਕੇ ਆਏ।
ਦੇਖੋ ਨਾ, ਜਿਹੜੀ ਆਟੋ ਇੰਡਸਟਰੀ ਹੈ ਉਹਦੇ 'ਚ ਤਾਂ ਪੰਜਾਬ 'ਚ ਕੰਜੰਪਸ਼ਨ ਮੈਨੂੰ ਲੱਗਦੀ ਹੈ ਸਭ ਤੋਂ ਐਵਰੇਜ ਪਰ ਐਵਰੇਜ ਜ਼ਿਆਦਾ ਹੋਣੀ ਹੈ, ਤੇ ਆਟੋ ਇੰਡਸਟਰੀ ਸਾਡੇ ਜਿਹੜੀ ਆ ਕਾਰਾਂ ਦੀ ਮੈਨੂਫੈਕਚਰਿੰਗ ਦੀ ਦੀ ਉਹ ਉਹ ਹੈ ਨਹੀਂ, ਉਹਦਾ ਸਗੋਂ ਬਹੁਤੀ ਬਾਹਰ ਹੀ ਹੈ। ਸੋ ਉਹਦਾ ਉਹਦਾ ਸਕੋਪ ਵੀ ਹੈਗਾ ਹੀ ਹੈਗਾ।
ਨਹੀਂ, ਇਹ ਤਾਂ ਬਹੁਤ ਵੱਡੀ ਗੱਲ ਹੈ, ਹੋਰ ਬਹੁਤ ਕੁਛ ਹੈ ਜੀ, ਬਹੁਤ ਕੁਛ ਹੈ।
ਹੂੰ
ਜਪਾਨ ਦੇ ਜਪਾਨ ਦੀ ਟੈਕਨੋਲੋਜੀ ਦੁਨੀਆ ਦੀ ਬੈਸਟ ਟੈਕਨੋਲੋਜੀ ਹੈ।
ਹੂੰ
ਜਦੋਂ ਅਸੀਂ ਉੱਥੋਂ ਦੀ ਆਟੋਮੋਬਾਈਲ ਦੀ ਗੱਲ ਕਰਦੇ ਹਾਂ, ਉਸ ਤੋਂ ਇਲਾਵਾ ਵੀ ਬਹੁਤ ਕੁਛ ਹੈ ਉਹਨਾਂ ਦਾ।
ਇਲੈਕਟ੍ਰੋਨਿਕਸ ਦੇ ਵਿੱਚ ਹੈ ਬੁਲਟ ਟ੍ਰੇਨ।
ਮੈਂ ਤੁਹਾਨੂੰ ਦੱਸਿਆ ਕਿ ਬੁਲਟ ਟ੍ਰੇਨ ਅੱਜ ਤੱਕ ਕੋਈ ਬਣਾ ਹੀ ਨਹੀਂ ਪਾਇਆ, ਜਿਹੜੀ ਉਹਨਾਂ ਨੇ ਬਣਾਈ ਹੈਗੀ ਹੈ, ਉਹ ਭਾਰਤ ਵਿੱਚ ਆ ਰਹੀ ਹੈ।
ਹੂੰ
ਸਾਨੂੰ ਜਿਹੜਾ ਪੰਜਾਬ ਹੈਗਾ, ਇਸ ਦਾ ਇੱਕ ਰੋਡ ਮੈਪ ਜੀ ਬਣਾਉਣ ਦੀ ਲੋੜ ਹੈਗੀ ਹੈ ਕਿ ਪੰਜਾਬ ਦਾ ਭਵਿੱਖ ਜਿਹੜਾ ਹੈਗਾ, ਉਹ ਜਿਹੜੇ ਇਸ ਤਰ੍ਹਾਂ ਦੇ ਅਵਸਰ ਪੈਦਾ ਹੋ ਰਹੇ, ਉਸ ਦੇ ਨਾਲ ਹੀ ਆਪਾਂ ਅੱਗੇ ਨਿਕਲ ਸਕਦੇ ਹਾਂ। ਉਸ ਦੇ ਬਾਰੇ ਸਾਨੂੰ ਚਿੰਤਾ ਕਰਨ ਦੀ ਲੋੜ ਹੈ।
ਬੜਾ ਮਤਲਬ ਜਿਹੜੇ ਹੁਣ ਗਲੋਬਲ ਮੌਕੇ ਨੇ ਇਸ ਤਰ੍ਹਾਂ ਦੇ, ਉਹਨੂੰ ਪੰਜਾਬ ਨੂੰ ਵੀ ਉਹ ਲਾਹਾ ਲੈਣਾ ਚਾਹੀਦਾ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਮੈਂ ਪਿਛਲੇ ਹਫਤੇ ਹੁਣ ਜੀ ਐਸ ਟੀ ਰਿਫਾਰਮ ਦੇ ਵਿੱਚ ਬਹੁਤ ਵੱਡਾ ਫਾਇਦਾ ਹੋਇਆ, ਮਤਲਬ ਜੀ ਐਸ ਟੀ ਦੇ ਵਿੱਚ ਨਵਰਾਤਰਿਆਂ ਦੇ ਵਿੱਚ ਜਿਹੜੇ
ਹੂੰ ਘੱਟ ਸਲੈਬਾਂ ਘੱਟ ਕੀਤੀਆਂ, ਘੱਟ ਕੀਤੀਆਂ।
ਸਲੈਬਾਂ ਘੱਟ ਕੀਤੀਆਂ, ਜੀ ਐਸ ਟੀ ਦਰ ਘੱਟ ਕੀਤੀ, ਬਹੁਤ ਮਤਲਬ ਇੱਕ ਗੱਡੀ ਖਰੀਦਣ ਤੇ ਲੱਖਾਂ ਰੁਪਏ ਦਾ ਫਾਇਦਾ ਹੋਇਆ, ਹਰ ਚੀਜ਼ ਤੇ ਫਾਇਦਾ ਹੋਇਆ, ਦਵਾਈਆਂ ਤੇ ਫਾਇਦਾ ਹੋਇਆ।
ਹੂੰ ਹੂੰ
ਮੈਂ ਉਸ ਦੇ ਵਿੱਚ ਜੀ ਐਸ ਟੀ ਦਾ ਇੱਕ ਪ੍ਰੋਗਰਾਮ ਡੇਰਾ ਬੱਸੀ ਵਿੱਚ ਰੱਖਿਆ ਵਪਾਰੀਆਂ ਨੇ। ਪੰਜ ਹਜ਼ਾਰ ਪੰਜਾਬ ਦਾ ਸਭ ਤੋਂ ਵੱਡਾ ਕਲਸਟਰ ਸਾਡਾ ਡੇਰਾ ਬੱਸੀ ਹੈ, ਇੱਥੋਂ ਲੈ ਕੇ ਅੰਬਾਲਾ ਤੱਕ ਅਸੀਂ ਇੰਡਸਟਰੀ ਹੈ ਸਾਰੀ।
ਇਹ ਹੂੰ ਹੂੰ
ਅਸੀਂ ਕਦੇ ਉਹਨੂੰ ਪ੍ਰਮੋਟ ਨਹੀਂ ਕੀਤਾ, ਅਸੀਂ ਕਦੇ ਉਹਦੀ ਗੱਲ ਨਹੀਂ ਕੀਤੀ, ਜਪਾਨ 'ਚ ਤਾਂ ਉਹਦੀ ਕੋਈ ਗੱਲ ਨਹੀਂ ਸੀ।
ਹੂੰ
ਪੰਜ ਹਜ਼ਾਰ ਇੰਡਸਟਰੀ ਦਾ ਕਲਸਟਰ ਬੱਲੀ ਜੀ, ਇਹ ਪੰਜਾਬ ਦੀ ਤਕਦੀਰ ਬਦਲ ਸਕਦਾ।
ਹੂੰ
ਲੇਕਿਨ ਉੱਥੇ ਹਾਲਾਤ ਕੀ ਹੈ ਇੰਡਸਟਰੀਲਿਸਟਾਂ ਦੀ, ਜਦੋਂ ਮੈਂ ਗੱਲ ਸੁਣੀ, ਉਹ ਕਹਿੰਦੇ ਸਾਡੇ ਨਾ ਤਾਂ ਇੱਥੇ ਕੋਈ ਇਨਫਰਾਸਟ੍ਰਕਚਰ ਡਿਵੈਲਪਮੈਂਟ ਹੋਈ ਹੈ, ਸੜਕਾਂ ਦੇ ਵਿੱਚ ਏਡੇ ਵੱਡੇ ਵੱਡੇ ਖੱਡੇ ਹੈ, ਨਾ ਹੀ ਉੱਥੇ ਕੋਈ ਉਹਨਾਂ ਨੂੰ ਪਾਵਰ ਸਪਲਾਈ ਦੀ ਕੋਈ ਮਤਲਬ ਗੈਰ ਯਕੀਨੀ ਜਿਹਾ ਮਾਹੌਲ ਬਣਿਆ, ਸੇਫਟੀ ਸਿਕਿਉਰਿਟੀ ਦਾ ਉੱਥੇ ਇਸ਼ੂ ਅਲੱਗ ਪੈਦਾ ਹੋ ਗਿਆ।
ਹੂੰ ਹੂੰ
ਅਗਰ ਅਸੀਂ ਇਹ ਜਿਹੜੀ ਸਾਡੀ ਪਿਛਲੇ ਇਹ ਮੇਰੇ ਖਿਆਲ ਸੰਨ ਤਿਹੱਤਰ ਤੋਂ ਸ਼ੁਰੂ ਹੋਇਆ ਹੋਇਆ, ਸੰਨ ਸੱਤਰ ਬਹੱਤਰ ਤਿਹੱਤਰ ਤੋਂ ਇੰਨਾ ਪੁਰਾਣਾ ਸਾਡਾ ਇੰਡਸਟਰੀਅਲ ਹੱਬ ਆਪਣੇ ਆਪ ਲੋਕਾਂ ਨੇ ਡਿਵੈਲਪ ਕਰਕੇ ਤੱਕ ਪਹੁੰਚਾਇਆ। ਅਗਰ ਅਸੀਂ ਇਹਨੂੰ ਕਿਸੇ ਐਸੇ ਸਿਸਟਮ ਨਾਲ ਜੋੜੀਏ, ਪੰਜ ਹਜ਼ਾਰ ਇੰਡਸਟਰੀ ਸਾਡੀ ਜਿਹੜੀ ਹੈਗੀ ਆ ਇਹ ਕਲਸਟਰ ਦੀ ਔਰ ਜਪਾਨ ਦੀ ਇੰਡਸਟਰੀ, ਇਸ ਤੋਂ ਬਾਅਦ ਸਾਡਾ ਲੁਧਿਆਣਾ ਹੌਜ਼ਰੀ ਹੈ, ਸਾਡਾ ਮੰਡੀ ਗੋਬਿੰਦਗੜ੍ਹ ਬੈਠ ਗਿਆ, ਸਾਡਾ ਮਤਲਬ ਸਪੋਰਟਸ ਹੱਬ ਹੈ, ਬਹੁਤ ਕੁਛ ਹੈ।
ਹੂੰ ਹੂੰ ਅੰਮ੍ਰਿਤਸਰ ਵੀ ਹੈ। ਹੂੰ
ਸਾਨੂੰ ਇਹ ਸੋਚਣਾ ਪਏਗਾ ਜੀ।
ਬਹੁਤ ਮਿਹਰਬਾਨੀ। ਸੰਧੂ ਹੋਰਾਂ ਨੇ ਜਪਾਨ ਬਾਰੇ ਬਹੁਤ ਬਹੁਤ ਸਾਰੇ ਪੱਖਾਂ ਦੀਆਂ ਗੱਲਾਂ ਕੀਤੀਆਂ ਤੇ ਬੇਸਿਕ ਗੱਲ ਇਹ ਹੈ ਕਿ ਸਕੋਪ ਬਹੁਤ ਹੈ ਦੋਵਾਂ ਮੁਲਕਾਂ ਦੇ ਟੈਕਨੋਲੋਜੀ ਦੇ ਵਿੱਚ, ਐਜੂਕੇਸ਼ਨ ਦੇ ਵਿੱਚ, ਰਿਸਰਚ ਦੇ ਵਿੱਚ, ਕਲਚਰਲ ਫੀਲਡ 'ਚ ਐਕਸਚੇਂਜ ਦਾ ਵੀ ਸਕੋਪ ਹੈ ਤੇ ਉਹਨਾਂ ਤੋਂ ਸਿੱਖਣ ਦਾ ਵੀ ਸਕੋਪ। ਤੇ ਜਿਹੜਾ ਇਹ ਗੱਲ ਇਹਨੂੰ ਕਹੀਏ ਕਿ ਪੰਜ ਲੱਖ ਜਿਹੜੇ ਹਿਊਮਨ ਰਿਸੋਰਸ ਸਾਡਾ ਉਹ ਜਾ ਕੇ ਉੱਥੇ ਉਹਨਾਂ ਨਾਲ ਮਿਲ ਕੇ ਇੱਕ ਬਹੁਤ ਵੱਡੀ ਉਹ ਤੱਕ ਫੋਰਸ ਵੀ ਬਣ ਜਾਏਗੀ ਤੇ ਉਹਦੇ ਚੋਂ ਆਊਟਕਮ ਜਿਹੜਾ ਉਹ ਬਹੁਤ ਕਮਾਲ ਦਾ ਨਿਕਲ ਸਕਦਾ ਹੈ ਜਦੋਂ ਵੀ ਉਹ ਇੰਪਲੀਮੈਂਟ ਹੋਇਆ, ਤੇ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਹੋਏਗਾ। ਬਹੁਤ ਮਿਹਰਬਾਨੀ, ਸ਼ੁਕਰੀਆ।